ਹੈ ਨਾ, ਇਹ ਗੀਤ ਕਰਕੇ। ਰਾਜਵੀਰ ਮੇਰੇ ਕੋਲ ਆਇਆ ਤੇ ਮੈਨੂੰ ਏਦਾਂ ਨਾ ਮਤਲਬ ਬੁੱਕਲ ਜਿਹੇ 'ਚ ਲੈ ਕੇ ਮੈਨੂੰ ਕਹਿੰਦਾ, ਇੰਨਾ ਇਮੋਸ਼ਨਲ ਨਹੀਂ ਹੋਣਾ। ਮੈਂ ਕਿਹਾ ਨਹੀਂ ਰਾਜੇ, ਮੈਂ ਕਿਹਾ ਗਾਣਾ ਹੀ ਏਦਾਂ ਦਾ ਵੀ ਮੇਰੇ ਤੋਂ ਹਨਾ, ਮਤਲਬ ਮੈਂ ਇਮੋਸ਼ਨਲ ਹੋ ਗਈ ਹਾਂ।
ਹੂੰ।
ਜਵੰਦਾ ਪਹਿਲਾਂ ਹੀ ਦੱਸ ਗਿਆ ਹੁੰਦਾ ਕਿ ਮੇਰੀ ਡੈਥ ਜਿਹੜੀ ਉਹ ਮੋਟਰਸਾਈਕਲ ਨਾਲ ਹੋਏਗੀ, ਹਨਾ।
ਹੂੰ।
ਮਤਲਬ ਕੋ ਲੋਕੀ ਏਦਾਂ ਕੋਰਿਲੇਟ ਕਰਦੇ ਆ, ਇਹ ਗੱਲਾਂ ਥੋੜਾ ਨਾ ਸੱਚ ਹੁੰਦੀਆਂ ਨੇ। ਚੰਦਰੇ ਨੇ ਦੇਖਿਆ ਵੀ ਨਾ ਵੀ ਦੁਨੀਆ ਮੈਨੂੰ ਕਿੰਨਾ ਪਿਆਰ ਕਰਦੀ ਹੈ, ਹਨਾ।
ਬਿਲਕੁਲ।
ਮਤਲਬ ਸ਼ਾਇਦ ਉਹਨੇ ਨਹੀਂ ਦੇਖਿਆ ਹੋਣਾ ਲੋਕਾਂ ਦਾ ਇਹ ਪਾਗਲਪਨ। ਮੈਂ ਤਾਂ ਆਪ ਦੇਖੇ, ਮੈਂ ਹੈਰਾਨ ਰਹਿ ਗਈ। ਮਤਲਬ ਮੈਂ ਤਾਂ ਨਾ ਡਰਦੀ ਫੇਸਬੁੱਕ ਨਹੀਂ ਸੀ ਖੋਲਦੀ ਸਵੇਰੇ, ਮੈਨੂੰ ਲੱਗਦਾ ਸੀ ਵੀ ਹਾਏ ਕੋਈ ਅੱਗੇ ਖਬਰ ਨਾ ਆ ਜਾਵੇ, ਹਨਾ। ਜੋ ਵੀ ਹੋਇਆ ਬਹੁਤ ਹੀ ਮਾੜਾ ਹੋਇਆ।
ਜੀ।
ਮੈਂ ਜਦੋਂ ਇਹ ਗੀਤ ਕੀਤਾ ਸੀਗਾ ਉਦੋਂ ਕਿਹਨੇ ਸੋਚਿਆ ਸੀ, ਨਾ ਰਾਜਵੀਰ ਨੇ ਸੋਚਿਆ ਸੀ, ਨਾ ਅਸੀਂ ਸੋਚਿਆ ਸੀ ਕਿ ਕਦੇ ਜ਼ਿੰਦਗੀ 'ਚ ਇਹੋ ਜਿਹਾ ਵੀ ਮੌਕਾ ਆਉਣਾ ਕਿ ਰਾਜਵੀਰ ਵਾਸਤੇ ਹੀ ਇਹ ਗੀਤ ਵੱਜਣਾ ਹੈ।
ਹੂੰ। ਹੂੰ। ਹੂੰ।
ਕਿਸੇ ਮਾਂ ਲਈ, ਕਿਸੇ ਪੁੱਤ ਲਈ ਇਹ ਗੀਤ ਨਾ ਵੱਜੇ, ਇਹੋ ਜਿਹਾ ਗੀਤ ਨਾ ਹੋਵੇ।
ਹੂੰ।
ਮਤਲਬ ਮੈਨੂੰ ਬਹੁਤ ਪਛਤਾਵਾ ਜਿਹਾ ਹੀ ਹੋ ਰਿਹਾ ਹੈ ਨਾ ਇਹ ਗੀਤ ਕਰਕੇ।
ਨਹੀਂ ਚਲੋ ਅੱਗੇ ਇਸ ਅਸੀਂ ਹੋਰ ਵੀ ਗੱਲਾਂ ਕਰਨੀਆਂ, ਤੁਸੀਂ ਭਾਵੁਕ ਨਹੀਂ ਹੋਣਾ, ਪਰ ਉਹ ਲੱਗਦਾ ਨਹੀਂ ਹੈਗਾ ਵੀ ਜਿਵੇਂ ਸਾਰੀ ਕਹਾਣੀ ਸੀਗੀ ਗੀਤ ਦੀ, ਉਹ ਅੱਜ ਤੁਸੀਂ ਰਾਜਵੀਰ ਜਵੰਦਾ ਦੀ ਮਾਂ ਦੇ ਰੂਪ ਦੇ ਵਿੱਚ ਵੀ ਮਹਿਸੂਸ ਕਰਦੇ ਹੋਵੋਗੇ ਕਿ ਖਾਣਾ ਪੀਣਾ ਸੱਚੀ ਭੁੱਲ ਜਾਂਦੀਆਂ ਨੇ।
ਦੇਖੋ ਬੇਟਾ, ਰਾਜਵੀਰ ਦੀ ਮਾਂ ਹੋਵੇ ਚਾਹੇ ਕਿਸੇ ਪੁੱਤ ਦੀ ਮਾਂ ਹੋਵੇ, ਜਿਸ ਮਾਂ ਦਾ ਇੱਕ ਜਵਾਨ ਪੁੱਤ ਉਹਦੇ ਹੱਥਾਂ 'ਚ ਚਲਾ ਜਾਵੇ ਨਾ, ਉਹਦਾ ਸੱਚੀ ਕਿਤੇ ਰਹਿ ਨਹੀਂ ਜਾਂਦਾ ਦੁਨੀਆ 'ਤੇ ਰਹਿਣਾ।
ਜੀ।
ਇੱਕ ਮਾਵਾਂ ਮਰ ਨਹੀਂ ਸਕਦੀਆਂ ਨਾਲ, ਹੈ ਨਾ, ਅਦਰਵਾਈਜ਼ ਜਿਉਣ ਦਾ ਕੋਈ ਹੱਜ ਨਹੀਂ ਹੁੰਦਾ, ਹੈ ਨਾ।
ਜੀ। ਬਿਲਕੁਲ।
ਜਿਹਨੇ ਵੀ ਲਿਖਿਆ ਉਹਨੇ ਪੂਰਾ ਇਹ ਦੁੱਖ ਹੰਢਾ ਕੇ ਜਿਵੇਂ ਲਿਖਿਆ ਹੁੰਦਾ ਗਾਣੇ। ਕਈ ਵਾਰੀ ਗਾਣੇ ਜਿਹੜੇ ਹੁੰਦੇ ਆ ਨਾ, ਉਹ ਪੂਰੀ ਇਤਿਹਾਸ ਬਣ ਜਾਂਦੇ ਆ, ਹੈ ਨਾ।
ਹਾਂਜੀ। ਹਾਂਜੀ, ਬਿਲਕੁਲ।
ਉਹਦੇ 'ਚ ਉਹ ਤੁਹਾਡਾ ਪੂਰਾ ਦਰਦ ਹੁੰਦਾ, ਪਤਾ ਨਹੀਂ ਕਿਹਨੇ ਕਿਹੜਾ ਦਰਦ ਦੇਖ ਕੇ ਉਹ ਲਿਖਿਆ ਹੋਣਾ, ਉਹਨੇ ਦਰਦ ਨਾਲ ਰਾਜਵੀਰ ਨੇ ਗਾਇਆ, ਫਿਰ ਉਹਨੂੰ ਫਿਲਮਾਇਆ ਗਿਆ ਉਹਨੇ ਹੀ ਦਰਦ ਨਾਲ।
ਹੂੰ। ਹੂੰ। ਜੀ।
ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਜਦੋਂ ਮੈਂ ਇਹ ਗਾਣਾ ਕਰਨ ਗਈ ਪਹਿਲਾਂ ਤਾਂ ਜਦੋਂ ਮੈਨੂੰ ਇਹਦੇ ਡਾਇਰੈਕਟਰ ਦਾ ਫੋਨ ਆਇਆ ਕਿ ਮੈਮ ਇੱਦਾਂ ਗਾਣਾ ਕਰਨਾ ਹੈ, ਮੈਂ ਕਿਹਾ ਕੌਣ ਸਿੰਗਰ ਹੈ?
ਜੀ।
ਕਹਿੰਦੇ ਰਾਜਵੀਰ।
ਹੂੰ।
ਮੈਂ ਕਿਹਾ ਉਹ ਕੌਣ ਹੈ? ਕਹਿੰਦੇ ਮੈਮ ਇਹ ਨਵਾਂ ਮੁੰਡਾ ਹੈ ਪਰ ਬਹੁਤ ਅੱਛੇ Song ਗਾਉਂਦਾ ਅਤੇ ਚਰਚਾ 'ਚ ਹੈ।
ਠੀਕ ਹੈ ਜੀ।
ਮੈਂ ਕਿਹਾ ਮੈਨੂੰ Song ਭੇਜੋ। ਉਹਨਾਂ ਨੇ Song ਭੇਜਿਆ, ਜਾਣੀ ਮੇਰੇ ਲੂੰ ਕੰਡੇ ਖੜ੍ਹੇ ਹੋ ਗਏ।
ਹੂੰ।
ਮੈਂ ਕਿਹਾ ਵੀ ਨਹੀਂ ਨਹੀਂ, ਮੈਨੂੰ ਘਬਰਾਹਟ ਹੋਣ ਲੱਗੀ। ਮੈਂ ਕਿਹਾ ਮੈਂ ਨਹੀਂ ਇਹੋ ਜਿਹਾ ਗੀਤ ਕਰਨਾ। ਨਹੀਂ ਨਹੀਂ ਮੈਮ, ਵੀ ਤੁਹਾਡੇ ਤੋਂ ਬਿਨਾਂ ਅਸੀਂ ਸੋਚ ਹੀ ਨਹੀਂ ਸਕਦੇ ਕੋਈ ਕਰੂਗਾ, ਹੈ ਨਾ, ਤੁਸੀਂ ਆਓ ਆਪਾਂ ਕਰਾਂਗੇ।
ਠੀਕ ਹੈ। ਠੀਕ ਹੈ ਜੀ।
ਉਹਨਾਂ ਨੇ ਉੱਧਰ ਮਤਲਬ ਹੀ ਜਾਣਾ ਸੀ ਰਾਜਸਥਾਨ ਤੋਂ ਅੱਗੇ ਕਰਨ, ਅਤੇ ਮੈਂ ਕਿਹਾ ਨਹੀਂ ਮੈਂ ਨਹੀਂ ਐਡੀ ਦੂਰ ਜਾਣਾ।
ਠੀਕ ਹੈ।
ਚਲੋ ਫਿਰ ਸਬੱਬ ਬਣਿਆ, ਅਸੀਂ ਧੂਰੀ ਇਹ ਗਾਣਾ ਕੀਤਾ। ਜਦੋਂ ਮੈਂ ਗਾਣਾ ਕਰ ਰਹੀ ਸੀ, ਪਹਿਲਾ ਹੀ ਸੀਨ ਹੈ ਨਾ ਜਿੱਥੇ ਉਹ ਮੰਜੇ 'ਤੇ ਬੈਠੀ ਰੋਟੀ ਨੂੰ ਵਗਾ ਕੇ ਮਾਰਦੀ ਹੈ ਅਤੇ ਰੋ ਰਹੀ ਹੈ, ਅਤੇ ਰਾਜਵੀਰ ਸਾਹਮਣੇ ਬੈਠਾ ਸੀ।
ਠੀਕ। ਹਾਂਜੀ।
ਉਦੋਂ ਤੱਕ ਮੈਂ ਉਹਨੂੰ ਕਦੇ ਮਿਲੀ ਨਹੀਂ ਸੀ ਉਸ ਤੋਂ ਪਹਿਲਾਂ, ਅਤੇ ਮੈਨੂੰ ਜਿਹੜੀ ਪਤਾ ਲੱਗਿਆ ਕਿ ਸ਼ਾਇਦ ਉਹਦੇ ਨਾਲ ਦੋ ਤਿੰਨ ਮੁੰਡੇ ਸੀ ਵੀ ਇਹੀ ਸ਼ਾਇਦ ਸਿੰਗਰ ਹੈ, ਹੈ ਨਾ।
ਠੀਕ ਹੈ ਜੀ, ਠੀਕ। ਠੀਕ ਹੈ।
ਉਹ ਤੋਂ ਬਾਅਦ ਮਤਲਬ ਮੈਂ ਉਹ ਗਾਣਾ ਕਰਦੀ ਕਰਦੀ ਇੰਨੀ ਭਾਵੁਕ ਹੋ ਗਈ ਵੀ ਮੇਰੇ ਹੰਝੂ ਹੀ ਨਾ ਰੁਕਣ, ਕਿਉਂਕਿ ਮੇਰੇ ਵਰਗੀ ਅਦਾਕਾਰ ਇਮੋਸ਼ਨਲ ਬਹੁਤ ਹੈ। ਮੈਂ ਕਦੇ ਜ਼ਿੰਦਗੀ 'ਚ ਮਤਲਬ ਅੱਖਾਂ 'ਚ ਗਲਿਸਰੀਨ ਨਹੀਂ ਪਾਈ, ਹੈ ਨਾ।
ਠੀਕ ਹੈ ਜੀ।
ਬਾਰ-ਬਾਰ ਆਪਣੇ ਅਸ ਅਸਲੀ ਹੰਝੂਆਂ ਨਾਲ ਆਪਣੇ, ਤੁਸੀਂ ਕਿਸੇ ਨਾ ਕਿਸੇ ਆਪਣੇ ਇਮੋਸ਼ਨ ਨੂੰ ਉਦੋਂ ਕੈਰੀ ਕਰਦੇ ਹੋ, ਹੈ ਨਾ, ਆਪਣਾ ਕੋਈ ਦੁੱਖ ਅੱਗੇ ਲਿਆਉਂਦੇ ਹੋ, ਪਤਾ ਨਹੀਂ ਆਪਣੇ ਮਾਪਿਆਂ ਨੂੰ ਜਾਂ ਆਪਣੇ ਮਰਿਆ ਹੋਇਆਂ ਨੂੰ ਤੁਸੀਂ ਕਿੰਨੀ ਵਾਰੀ ਮਾਰਦੇ ਹੋ ਰੋਣ ਲਈ, ਹੈ ਨਾ।
ਜੀ। ਬਿਲਕੁਲ, ਬਿਲਕੁਲ।
ਸੋ ਮੈਂ ਮੇਰਾ ਆਊਟ ਆਫ ਕੰਟਰੋਲ ਹੋ ਗਿਆ ਰੋਣਾ, ਹਨਾ। ਤੇ ਰਾਜਵੀਰ ਮੇਰੇ ਕੋਲ ਆਇਆ ਤੇ ਮੈਨੂੰ ਇਦਾਂ ਨਾ ਮਤਲਬ ਬੁੱਕਲ ਜਿਹੇ ਚ ਲੈ ਕੇ ਮੈਨੂੰ ਕਹਿੰਦਾ, ਇੰਨਾ ਇਮੋਸ਼ਨਲ ਨਹੀਂ ਹੋਣਾ। ਮੈਂ ਕਿਹਾ, ਨਹੀਂ ਰਾਜੇ, ਮੈਂ ਕਿਹਾ ਗਾਣਾ ਹੀ ਇਦਾਂ ਦਾ ਵੀ ਮੇਰੇ ਤੋਂ, ਹਨਾ, ਮਤਲਬ ਮੈਂ ਇਮੋਸ਼ਨਲ ਹੋ ਗਈ ਆ।
ਹੂੰ
ਕਿ ਉਹ ਮੈਨੂੰ ਸਗੋਂ ਕਹਿਣ ਲੱਗ ਗਿਆ, ਕਹਿੰਦਾ ਮੈਡਮ ਵੀ ਰੱਬ ਦੀ ਤੁਹਾਡੇ ਤੇ ਬਹੁਤ ਬਖਸ਼ ਹੈ, ਤੁਸੀਂ ਇੰਨਾ ਇਹ ਸਾਰਾ ਕੁਝ ਕੈਰੀ ਕਰ ਪਾਉਂਦੇ ਹੋ, ਹਨਾ।
ਹੂੰ ਬਿਲਕੁਲ। ਹੂੰ
ਉਹਨੇ ਵਿਚਾਰੇ ਨੇ ਮੈਨੂੰ ਚੁੱਪ ਕਰਾਇਆ। ਮੈਂ ਕਿਹਾ, ਨਹੀਂ ਰਾਜਵੀਰ, ਮੈਂ ਇਹੋ ਜਿਹੇ ਗਾਣੇ ਕਰਦੀ ਨਹੀਂ ਹੈਗੀ, ਹਨਾ। ਕਹਿੰਦੇ, ਨਹੀਂ ਨਹੀਂ ਮੈਮ, ਅਸੀਂ ਤਾਂ ਹੀ ਤਾਂ ਕੋਈ ਮਾਣ ਕਰਕੇ ਤੁਹਾਨੂੰ ਬੁਲਾਇਆ। ਫਿਰ ਉਸ ਦਿਨ ਉਹਨੇ ਮੈਨੂੰ ਦੱਸਿਆ ਕਿ ਮੈਂ ਤੁਹਾਡੇ ਡਿਪਾਰਟਮੈਂਟ ਤੋਂ ਤੁਹਾਡਾ ਜੂਨੀਅਰ ਆ, ਥੀਏਟਰ ਡਿਪਾਰਟਮੈਂਟ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਹੂੰ ਠੀਕ ਹੈ।
ਉਸ ਦਿਨ ਵਿੱਚ ਮੈਂ ਉਹਨੂੰ ਪਹਿਲੀ ਵਾਰ ਮਿਲੀ, ਬਹੁਤ ਗੱਲਾਂ ਕਰਦੇ ਰਹੇ, ਹੈ ਨਾ।
ਹੂੰ
ਮੈਂ ਕਿਹਾ, ਤੂੰ ਬਹੁਤ ਖੂਬਸੂਰਤੀ ਨਾਲ ਤਿਆਰ ਹੋਇਆ ਹੈ ਨਾ, ਤੂੰ ਅੱਛੇ ਕੱਪੜੇ ਤੇ ਫੱਬਦੇ ਹੈ।
ਹੂੰ
ਜਦੋਂ ਉਹਨੇ ਮੈਨੂੰ ਆਪਣੇ ਗਾਣੇ ਦਿਖਾਏ ਪਹਿਲੀ ਉੱਥੇ ਹੀ ਬੈਠ ਕੇ ਵੀ ਆਹ ਮੇਰਾ ਗਾਣਾ ਆਇਆ, ਆਹ ਗਾਣਾ।
ਬਿਲਕੁਲ। ਅੱਛਾ, ਤੁਸੀਂ ਪਹਿਲਾਂ ਉਹਦੇ ਬਾਰੇ ਨਹੀਂ ਜਾਣਦੇ ਸੀ?
ਨਹੀਂ, ਮੈਂ ਗਾਣੇ ਤਾਂ ਸੁਣੇ ਹੋਏ ਸੀ, ਕੋਈ ਵੱਜਦਾ ਸੀ ਵੀ, ਮੈਨੂੰ ਇਹ ਨਹੀਂ ਸੀ ਪਤਾ ਇਹ ਰਾਜਵੀਰ ਦੇ ਆ।
ਠੀਕ ਹੈ।
ਫਿਰ ਉਹਨੇ ਮੈਨੂੰ ਦਿਖਾਇਆ ਆਪਣੇ, ਹੈ ਨਾ। ਮੈਂ ਕਿਹਾ ਵੀ ਬਹੁਤ ਸੋਹਣੇ ਡਰੈਸਿਸ, ਹੈ ਨਾ, ਕਲਰ ਕੰਬੀਨੇਸ਼ਨ ਬੜੇ ਸੋਹਣੇ ਆ। ਕਹਿੰਦਾ, ਮੈਮ ਮੇਰੇ ਵਾਈਫ ਕਰਦੇ ਆ ਸਾਰਾ ਕੁਝ ਡਿਜ਼ਾਈਨ ਮੇਰੇ ਲਈ, ਹੈ ਨਾ, ਕੱਪੜੇ ਜਿਹੜੇ ਆ।
ਅੱਛਾ। ਹੂੰ,
ਤੇ ਕਾਫੀ ਗੱਲਾਂ ਕਰਦੇ ਰਹੇ, ਪਰ ਕੀ ਪਤਾ ਸੀ ਉਸ ਤੋਂ ਬਾਅਦ ਖੈਰ ਮੇਰਾ ਵੀ ਉਹਦੇ ਨਾਲ ਮਿਲਣਾ ਨਹੀਂ ਹੋਇਆ। ਪਰ ਜਦੋਂ ਬੱਚੇ ਦੇ ਇਹਦੇ ਸੱਟਾਂ ਲੱਗੀਆਂ, ਮਤਲਬ ਸੱਚੀ ਤੁਸੀਂ ਵੀ ਮੀਡੀਆ 'ਚੋਂ ਤੁਹਾਨੂੰ ਵੀ ਪਤਾ ਹੈ ਬੱਚੇ ਕਿਹੜੀ ਅੱਖ ਹੈ ਜਿਹੜੀ ਨਹੀਂ ਰੋਈ, ਔਰ ਕਿਹੜੀ ਮਤਲਬ ਕਿਹੜਾ ਪਰਸਨ ਹੈ ਜਿਹਦੇ ਉਹਦੇ ਨੇ ਦੁਆਵਾਂ ਨਹੀਂ ਕੀਤੀਆਂ।
ਬਹੁਤ ਰੋਏ ਸੀ। ਬਿਲਕੁਲ।
ਪਰ ਰੱਬ ਨੇ ਕਿਸੇ ਦੀ ਦੁਆ ਨਹੀਂ ਸੁਣੀ।
ਜਦੋਂ ਉਹ ਰਾਜਵੀਰ ਦਾ ਗਾਣਾ ਆਇਆ ਅਨੀਤਾ ਜੀ, ਤਾਂ ਤੁਸੀਂ ਇਮੋਸ਼ਨਲ ਨਹੀਂ ਹੋਣਾ, ਅ, ਅਸੀਂ ਵ- ਅਸੀਂ ਵੀ ਇਮੋਸ਼ਨਲ ਹਾਂ।
ਮਤਲਬ
ਤੇ ਜਦੋਂ ਉਹ ਗਾਣਾ ਆਇਆ ਨਾ, ਉਦੋਂ ਸਿੱਧੂ ਦੀ ਵੀ ਡੈਥ ਹੋ ਜਾਂਦੀ ਹੈ, ਤੇ ਸਿੱਧੂ ਦੇ ਜਾਣ ਤੇ ਵੀ ਉਹ ਗੀ- ਗੀਤ ਚੱਲਿਆ ਵੀ ਇਹੀ ਗਾਣਾ।
ਹਾਂ, ਪਛਤਾਵਾ ਜਿਹਾ ਹੀ ਹੋ ਰਿਹਾ ਹੈ ਨਾ ਇਹ ਗੀਤ ਕਰਕੇ। ਰਾਜਵੀਰ ਮੇਰੇ ਕੋਲ ਆਇਆ ਤੇ ਮੈਨੂੰ ਕੀਤੀਆਂ, ਪਰ ਰੱਬ ਨੇ ਕਿਸੇ ਦੀ ਦੁਆ ਨਹੀਂ ਸੁਣੀ।
ਬਿਲਕੁਲ। ਜਦੋਂ ਬਿਲਕੁਲ ਬਿਲਕੁਲ।
ਵਾਰੀ ਮਾਰਦੇ ਹੋ ਰੋਣ ਲਈ, ਹੈ ਨਾ। ਸੋ ਮੈਂ ਮੇਰਾ ਆਊਟ ਆਫ ਕੰਟਰੋਲ ਹੋ ਗਿਆ ਰੋਣਾ, ਹਨਾ। ਤੇ ਰਾਜਵੀਰ ਮੇਰੇ ਕੋਲ ਆਇਆ ਤੇ ਮੈਨੂੰ ਇਦਾਂ ਨਾ ਮਤਲਬ ਬੁੱਕਲ ਜਿਹੇ ਚ ਲੈ ਕੇ ਮੈਨੂੰ ਕਹਿੰਦਾ, ਇੰਨਾ ਇਮੋਸ਼ਨਲ ਨਹੀਂ ਹੋਣਾ। ਮੈਂ ਕਿਹਾ, ਨਹੀਂ ਰਾਜੇ, ਮੈਂ ਕਿਹਾ ਗਾਣਾ ਹੀ ਇਦਾਂ ਦਾ।
ਬਹੁਤ ਰੋਏ ਸੀ।
ਔਰ ਕਿਹੜੀ ਮਤਲਬ ਕਿਹੜਾ ਪਰਸਨ ਹੈ ਜਿਹਦੇ ਉਹਦੇ ਨੇ ਦੁਆਵਾਂ ਨਹੀਂ ਕੀਤੀਆਂ।
ਬਿਲਕੁਲ।
ਪਰ ਰੱਬ ਨੇ ਕਿਸੇ ਦੀ ਦੁਆ ਨਹੀਂ ਸੁਣੀ। ਮਤਲਬ।
ਜਦੋਂ ਉਹ ਰਾਜ